ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੇਈਂ ਪੂਈਂ। ਵੇਈਂ ਪੂਈਂ ਪਿੰਡ ਦੋਸਤੋ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਤਰਨਤਾਰਨ ਸਾਹਿਬ ਤੋਂ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਵੇਈਂ ਪੂਈਂ ਦੀ, ਤੇ ਖਡੂਰ ਸਾਹਿਬ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਆ। ਗੋਇੰਦਵਾਲ ਸਾਹਿਬ ਤਕਰੀਬਨ ਕੋਈ ਅੱਠ ਨੌ ਕਿਲੋਮੀਟਰ ਦੀ ਦੂਰੀ ਹੈਗੀ। ਤੇ ਇਹ ਖਡੂਰ ਮੋੜ ਅੱਡੇ ਤੇ ਤੁਸੀਂ ਦੋਸਤੋ ਬਿਲਕੁਲ ਲੈਫਟ ਸਾਈਡ, ਜਿਹੜਾ ਕੋਈ ਵੀਰ ਤਰਨਤਾਰਨ ਸਾਹਿਬ ਵਾਲੀ ਸਾਈਡ ਤੋਂ ਆ ਰਿਹਾ ਤੇ ਬਿਲਕੁਲ ਲੈਫਟ ਸਾਈਡ ਤੁਸੀਂ ਟਰਨ ਲੈ ਕੇ ਭਾਜੀ ਨਰਿੰਦਰ ਸਿੰਘ ਹੋਣਾ ਦੇ ਘਰ ਪਹੁੰਚੇ ਆ। ਦੋਸਤੋ, ਪਹਿਲਾਂ ਆਪਾਂ ਇਹ ਦੱਸ ਦਿੰਦੇ ਆ, ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਵੈਸੇ ਪਸ਼ੂ ਮੋਸਟਲੀ ਘਰ ਦੇ ਹੁੰਦੇ ਆ, ਘਰੇਲੂ ਹੁੰਦੇ ਆ। ਤੇ ਖਡੂਰ ਮੋੜ ਅੱਡੇ ਤੋਂ ਦੋਸਤੋ ਤੁਸੀਂ ਬਿਲਕੁਲ ਜਿਹੜਾ ਵੀਰ ਕੋਈ ਗੋਇੰਦਵਾਲ ਸਾਹਿਬ ਤੋਂ ਆ ਰਿਹਾ ਤੇ ਸੱਜੇ ਪਾਸੇ ਵੱਲ ਟਰਨ ਲੈਣੀ ਹੈ, ਜਿਹੜਾ ਕੋਈ ਵੀਰ ਤਰਨਤਾਰਨ ਸਾਹਿਬ ਵਾਲੇ ਪਾਸੇ ਤੋਂ ਆ ਰਿਹਾ ਤੇ ਖੱਬੇ ਪਾਸੇ ਟਰਨ ਲੈਣੀ ਹੈ, ਤੁਸੀਂ ਸਿੱਧੀਆਂ ਹਵੇਲੀਆਂ ਤੇ ਪਹੁੰਚ ਕਰ ਜਾਓਗੇ। ਠੀਕ ਹੈ ਜੀ। ਖਡੂਰ ਸਾਹਿਬ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ। ਤੇ ਢੋਟੀਆਂ ਪਿੰਡ ਵੀ ਕਾਫੀ ਮਸ਼ਹੂਰ ਹੈਗਾ, ਥੋੜ੍ਹੀ ਦੂਰੀ ਤੇ ਹੈਗਾ ਢੋਟੀਆਂ ਪਿੰਡ। ਬਾਬਾ ਨਰਿੰਦਰ ਸਿੰਘ ਜੀ ਹੁਣਾਂ ਦੇ ਘਰ ਆਏ ਆ ਦੋਸਤੋ। ਵਹਿੜਾਂ ਤੁਹਾਨੂੰ ਤਿੰਨ ਦਿਖਾਉਣੀਆਂ ਨੇ। ਤਿੰਨੇ ਵਹਿੜਾਂ ਦਾ ਦੋਸਤੋ ਸੂਆ ਪੁੱਛ ਲਾਂਗੇ, ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ, ਉਹ ਡਿਟੇਲ ਲੈ ਲਾਂਗੇ ਆਪਾਂ। ਤੇ ਬਾਕੀ ਰੇਟ ਭਾਅ ਪੜਤਾ ਆਪਾਂ ਵੀਡੀਓ ਦੇ ਵਿੱਚ ਸਾਂਝਾ ਕਰ ਦਿਆਂਗੇ ਸਾਰੇ ਕਿਸਾਨ ਵੀਰ, ਫਾਰਮਰ ਵੀਰਾਂ ਦੇ ਨਾਲ। ਸੋ ਜਿਹੜੀ ਵਹਿੜ ਜਿਹੜੇ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ, ਖਰੀਦਦਾਰ ਵੀਰ ਨੂੰ ਪਸੰਦ ਆਊਗੀ, ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਜੇ। ਨੰਬਰ ਲਗਾਤਾਰ ਸਕਰੀਨ ਤੇ ਹਮੇਸ਼ਾ ਥੱਲੇ ਚੱਲਦੇ ਰਹਿੰਦੇ ਆ। ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ ਬਾਬਾ ਨਰਿੰਦਰ ਸਿੰਘ ਜੀ ਹੋਣਾ ਤੋਂ। ਆਓ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਬਾਬਾ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਡੇ ਘਰ ਤੁਹਾਡਾ ਆਉਣ ਤੇ ਜੀ ਆਇਆਂ ਨੂੰ। ਰਾਜ ਸੰਧੂ ਚੈਨਲ ਦੇ ਉੱਤੇ ਜਿੰਨੇ ਵੀ ਮੇਰੇ ਸਾਰੇ ਭੈਣ ਭਰਾ ਵੀਡੀਓ ਦੇਖਦੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ਣ। ਦੇਸਾਂ ਵਿਦੇਸਾਂ ਜਿਹੜੇ ਮੇਰੇ ਵੀਰ ਰਾਜ ਸੰਧੂ ਚੈਨਲ ਦੇ ਨਾਲ ਜੁੜੇ ਆ, ਮਹਾਰਾਜ ਚੜ੍ਹਦੀਆਂ ਕਲਾ ਕਰਨ ਤੇ ਤਰੱਕੀਆਂ ਬਖਸ਼ਿਸ਼ ਕਰਨ। ਤੇ ਹੁਣ ਆਪਾਂ ਬੇਨਤੀ ਕਰਾਂਗੇ, ਸੰਧੂ ਸਾਹਿਬ ਜਿੰਨੀਆਂ ਵੀ ਵੀਡੀਓ ਪਾਉਂਦੇ ਆ, ਬਹੁਤ ਇਹਨਾਂ ਦਾ ਸਾਫ ਸੁਥਰਾ ਕੰਮ ਹੁੰਦਾ ਵਾ, ਤੇ ਆਪਾਂ ਵੀ ਇਹਨਾਂ ਨੂੰ ਘਰ ਆਉਣ ਤੇ ਜੀ ਆਇਆਂ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਿੰਨੇ ਵੀ ਮੇਰੇ ਵੀਰ ਭਰਾ ਵੀਡੀਓ ਵੇਖਣ ਡਏ ਆ, ਉਹਨਾਂ ਨੂੰ ਬੇਨਤੀ ਆ ਵੀ ਜੋ ਵੀ ਕਵਾਂਗੇ ਉਹ ਸੱਚ, ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਜੀ,
ਸੱਚ ਦਾ ਸਾਥ ਹੀ ਹਮੇਸ਼ਾ ਦੇਣਾ ਚਾਹੀਦਾ ਵਾ, ਤੇ ਫਿਰ ਗਾਂਹ ਵੀ ਭੈਣ ਭਰਾ ਕੋਈ ਆਉਂਦਾ ਯਾਦ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਸਹੀ ਆ।
ਹਾਂਜੀ
ਸੋ ਦੋਸਤੋ, ਬਾਬਾ ਜੀ ਵੀ ਕਾਫੀ ਸਮੇਂ ਤੋਂ ਆਪਣੇ ਨਾਲ ਜੁੜੇ ਹੋਏ ਨੇ, ਚੈਨਲ ਦੇ ਨਾਲ ਜੁੜੇ ਹੋਏ ਨੇ, ਬਹੁਤ ਸਾਰੇ ਪਸ਼ੂ ਦੇਖਦੇ ਆ ਤੇ ਇਸ ਚੈਨਲ ਤੋਂ ਉੱਪਰ ਕਈ ਪਸ਼ੂ ਜਿਹੜੇ ਦੋਸਤੋ ਖਰੀਦਦੇ ਵੀ ਆ ਘਰ ਵਾਸਤੇ। ਠੀਕ ਹੈ ਜੀ, ਘਰ ਵਾਸਤੇ ਜਿਹੜਾ ਡੇਅਰੀ ਵਾਸਤੇ ਕਹਿ ਲਈਏ ਜਾਂ ਘਰੇਲੂ ਪਸ਼ੂ ਜਿਹੜੇ ਖਰੀਦਦੇ ਆ ਘਰੇ ਰੱਖਣ ਵਾਸਤੇ, ਕੋਈ ਸਾਲ ਛਮਾਹੀ ਸੂਆ ਪੀ ਕੇ ਜਦੋਂ ਕੋਈ ਪਸ਼ੂ ਦੋਸਤੋ ਬੱਤਰ ਆਉਂਦਾ ਉਦੋਂ ਸੇਲ ਕਰ ਦਿੰਦੇ ਆ, ਜਾਂ ਤੋਕੜ ਪਸ਼ੂ ਹੁੰਦੇ ਆ ਉਦੋਂ ਸੇਲ ਕਰ ਦਿੰਦੇ ਆ। ਫਿਲਹਾਲ ਤਿੰਨ ਵਹਿੜਾਂ ਨੇ, ਤਿੰਨਾਂ ਵਹਿੜਾਂ ਦੀ ਆਪਾਂ ਡਿਟੇਲ ਵਿਸਤਾਰ ਦੇ ਨਾਲ ਲੈ ਲੈਂਦੇ ਆ। ਅੱਛਾ ਬਾਬਾ ਜੀ, ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਆਪਾਂ ਸ਼ੁਰੂਆਤ ਕਰਨੀ ਆ ਜੀ।
ਹਾਂਜੀ।
ਇਸ ਵਹਿੜ ਦੀ ਕੀ ਡਿਟੇਲ ਆ ਜੀ?
ਇਸ ਵਾਰ ਨੂੰ ਇੱਕ ਮਹੀਨਾ ਹੋ ਗਿਆ ਜੀ ਸੂਈ ਨੂੰ, ਤੇ ਮਗਰ ਵੱਛੀ ਜੇ ਆ ਨਾਲ, ਵਿਖਾ ਦਿਓ ਇੱਕ ਵਾਰ ਤੁਸੀਂ।
ਓਕੇ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਮਗਰ ਵੱਛੀ ਆ, ਇੱਕ ਮਹੀਨਾ ਸਮਾਂ ਹੋ ਗਿਆ ਸੂਈ ਨੂੰ। ਵੈੜ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਵਾਂਗੇ, ਇੱਕ ਮਹੀਨੇ ਦੀ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ ਤੁਸੀਂ ਸਾਹਮਣੇ ਦੇਖ ਰਹੇ ਜੇ। ਤੇ ਅੱਛਾ ਬਾਬਾ ਜੀ, ਇੱਕ ਮਹੀਨੇ ਦੀ ਸੂਈ ਆ, ਕ੍ਰੋਸ ਅੰਗ ਦੇ ਵਿੱਚ ਹੀ ਆ ਗਈ ਆਪਣੇ ਕੋਲ ਜੀ, ਸਾਹੀਵਾਲ ਕ੍ਰੋਸ ਅੰਗ।
ਹਾਂਜੀ ਹਾਂਜੀ, ਸਾਹੀਵਾਲ ਚ। ਤੇ ਐ ਠੰਡੀ ਸੀਲ ਜੇ ਭਾਜੀ, ਜਿਸ ਤਰ੍ਹਾਂ ਮਰਜ਼ੀ ਕੋਈ ਜੂੜ ਪਾ ਕੇ ਚੋਵੇ, ਨਿਆਣਾ ਭਾਵੇਂ ਪਾਵੇ, ਬੇਸ਼ੱਕ ਨਾ ਪਾਵੇ।
ਠੀਕ ਹੈ ਜੀ,
ਤੇ ਦੋਵਾਂ ਟਾਈਮਾਂ ਦਾ ਦਸ ਕਿਲੋ ਦੁੱਧ ਜੇ, ਤੇ ਨੌ ਹੀ ਮੰਨ ਕੇ ਭਾਵੇਂ ਭੈਣ ਭਰਾ ਚੱਲਣ, ਜੋ ਕਵਾਂਗੇ ਉਹੋ ਹੀ ਨਿਕਲੂਗਾ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਤੇ ਐ ਠੰਡੀ ਸੀਲ ਆ, ਦੂਜੇ ਸੂਏ ਸੂਈ ਆ, ਇੱਕ ਮਹੀਨਾ ਹੋ ਗਿਆ ਤੇ ਮਗਰ ਵੱਛੀ ਜੇ।
ਠੀਕ ਹੈ ਜੀ। ਲਓ ਵੀ,
ਹਾਂ, ਇਹ ਨਹੀਂ ਵੀ ਆਪਾਂ ਬਾਰਾਂ ਕਹਿ ਦਈਏ, ਚੌਦਾਂ ਕਹਿ ਦਈਏ ਤੇ ਜਾ ਕੇ ਅਗਲੇ ਦਾ ਭੈਣ ਭਰਾ ਦਾ ਆਪਾਂ ਨੌ ਕਵਾਂਗੇ ਤੇ ਜਾ ਕੇ ਦਸ ਚ ਹੋਵੇ।
ਠੀਕ ਹੈ ਜੀ, ਬਿਲਕੁਲ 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 ਜੀ,
ਫਾਇਦਾ ਉਹ ਗੱਲ ਦਾ ਵਾ, ਜੋ ਸੱਚ ਹੀ ਆਪਾਂ ਜੋ ਹੈਗਾ ਉਹ ਕਵਾਂਗੇ। ਤੇ ਬਾਕੀ ਵੀ ਜਿਹੜਾ ਭੈਣ ਭਰਾ ਆਪਣੇ ਘਰ ਚ ਹੋ ਕੇ ਦੋ ਟਾਈਮ ਚਾਰ ਟਾਈਮ ਚ ਹੋ ਕੇ ਤਸੱਲੀ ਕਰ ਲੇ, ਕਿਉਂ ਪੱਠਿਆਂ ਪੁੱਠਿਆਂ ਦੀ ਵੀ ਸਾਡੇ ਟੋਟ ਵੱਜੀ, ਹੁਣ ਸ਼ਟਾਲਾ ਘੱਟ ਆ।
ਜੀ ਘੱਟ ਆ ਜੀ,
ਕੱਲ੍ਹ ਨੂੰ ਕਿਸੇ ਭੈਣ ਭਰਾ ਦੀ ਕੋਈ ਸੇਵਾ ਵੱਧ ਕਰ ਲੇ ਤੇ ਭਾਵੇਂ ਬਾਰਾਂ ਵੀ ਕਰ ਲੇ, ਤੇ ਘੱਟ ਹੋਵੇ ਤੇ ਹੋ ਸਕਦਾ ਦਸ ਤੋਂ ਵੀ ਭਾਵੇਂ ਥੱਲੇ ਲੈ ਆਵੇ।
ਸਹੀ ਆ,
ਤੇ ਆਪਣੇ ਘਰ ਦੀ ਗਰੰਟੀ ਆ, ਗੇਟ ਦੇ ਅੰਦਰ ਤਸੱਲੀ ਕਰ ਲੇ, ਬਾਅਦ ਦੇ ਵਿੱਚ ਲਾਮਾ ਨਹੀਂ ਕਿਸੇ ਦਾ ਆਪਾਂ ਕਿਸੇ ਕਿਸਮ ਦਾ ਲੈਣਾ।
ਬਿਲਕੁਲ ਜੀ, ਸਹੀ ਆ,
ਹਾਂ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਵੇ ਜਿਹੜਾ ਵੀ ਕੋਈ ਭੈਣ ਭਰਾ।
ਬਿਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਡਿਟੇਲ ਸਾਂਝੀ ਕਰ ਦਿੱਤੀ ਆ ਬਾਬਾ ਜੀ ਨੇ ਵੀ ਸੂਆ ਦੋਸਤੋ ਕੋਈ ਵੀਰ ਦੂਜਾ ਅੰਗ ਕੇ ਸੌਦਾ ਕਰ ਸਕਦਾ। ਮਹੀਨੇ ਦੀ ਸੂਈ ਆ, ਦਸ ਕਿਲੋ ਦੁੱਧ ਘਰ ਦੀ ਚਵਾਈ ਜਿਹੜੀ ਉਹ ਦਸ ਕਿਲੋ ਆ, ਵੈਸੇ ਕੋਈ ਨੌ ਕਿਲੋ ਸਾਢੇ ਨੌ ਕਿਲੋ ਵੀ ਮੰਨ ਕੇ ਲੈ ਜਾਓਗੇ। ਅਦਰਵਾਈਜ਼ ਕੋਈ ਵੀਰ ਕੋਈ ਵੀਰ ਘਰੇ ਤਸੱਲੀ ਕਰਨ ਆਉਂਦਾ ਤੇ ਦਸ ਕਿਲੋ ਜਿਹੜਾ ਦੋਸਤੋ ਕਿਹਾ ਗਿਆ ਤੇ ਦਸ ਕਿਲੋ ਤੁਹਾਡਾ ਚਵਾਈ ਕਰਨਾ ਫਰਜ਼ ਵੀ ਬਣਦਾ, ਅੱਗੋਂ ਚਬਾਉਣਾ ਵੀ ਮਾਲਕ ਦਾ ਜਿਹੜਾ ਫਰਜ਼ ਬਣਦਾ ਵੀ ਜਿੰਨਾ ਕਿਹਾ ਓਨਾ ਚਬਾਉਣਾ ਵੀ ਹੈਗਾ। ਤੇ ਬਾਕੀ ਕੱਦ ਕਾਠ ਤੁਸੀਂ ਵੈੜ ਦਾ ਦੇਖ ਲਓ ਦੋਸਤੋ, ਕੱਦ ਮੀਡੀਅਮ ਤੋਂ ਪਲੱਸ ਹਾਈਟ ਆ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਬਲੈਕ ਰੰਗ ਆ, ਇੱਕ ਰੰਗ ਬਿਲਕੁਲ ਜਿਹੜੀ ਕਾਲੀ ਵੈੜ ਆ, ਠੀਕ ਆ ਜੀ। ਬਾਕੀ ਥਣ ਚੱਡਾ ਲੇਵਾ ਬਾਹਰ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਸਮਾਂ ਤੁਸੀਂ ਨੋਟ ਕਰ ਲਓ ਦੋਸਤੋ, ਸਮਾਂ ਕੋਈ ਡੇਢ ਕੁ ਵਜੇ ਦਾ ਹੈ, ਵੈਸੇ ਮਾਰਨਿੰਗ ਸਵੇਰ ਸੱਤ ਤੇ ਸ਼ਾਮ ਨੂੰ ਕੋਈ ਸੱਤ ਕੁ ਵਜੇ ਚਵਾਈ ਹੁੰਦੀ ਆ। ਟਾਈਮ ਤੋਂ ਟਾਈਮ ਕੋਈ ਵੀਰ ਆਣ ਕੇ ਆਪਣੀ ਤਸੱਲੀ ਕਰ ਸਕਦਾ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ। ਵੈਸੇ ਸਮਾਂ ਦੋਸਤੋ ਹਰ ਇੱਕ ਵੀਰ ਦੇ ਕੋਲ ਨਹੀਂ ਹੁੰਦਾਗਾ, ਕੋਈ ਇੱਕ ਅੱਧਾ ਡੰਗ ਹੀ ਚੋਂਦਾ, ਪਰ ਫਿਰ ਵੀ ਮੇਰੇ ਅਕੋਰਡਿੰਗ ਵੀ ਜਿੰਨਾ ਵੀ ਦੱਸਿਆ ਜਾਂਦਾ ਦੋਸਤੋ, ਪਹਿਲਾਂ ਤਾਂ ਆਪਾਂ ਸਹੀ ਦੱਸ ਦਿਆ ਕਰੀਏ, ਕਿਉਂਕਿ ਇੱਕ ਅੱਧਾ ਡੰਗ ਕਈ ਵੀਰਾਂ ਨੇ ਚੈੱਕ ਪਾਸ ਕਰਕੇ ਲੈ ਜਾਣੀ ਹੁੰਦੀ ਆ। ਤੇ ਫਿਲਹਾਲ ਤੁਸੀਂ ਇੱਕ ਵਾਰੀ ਥਣ ਚੱਡਾ ਵੇਖ ਲਓ ਜੀ, ਠੀਕ ਆ। ਥਣ ਮੁੱਠੀ ਆ, ਹੱਥੀ ਚਵਾਈ ਦਾ ਥਣ ਆ। ਬਾਕੀ ਫੇਸ ਕੁਆਲਿਟੀ ਵੀ ਤੁਹਾਨੂੰ ਆ ਦਿਖਾ ਦਿੰਦੇ ਆ। ਆ ਵੀਰ ਮਾੜਾ ਜਿਹਾ ਮੂੰਹ ਐ ਨੂੰ ਦਿਖਾ ਦਿਓ ਜੀ। ਹਾਂਜੀ, ਤੋਰ ਦੋ, ਲੰਮਾ ਹੀ ਤੋਰ ਦਈਏ ਜੀ।
ਬਾਕੀ ਦੋਸਤੋ ਜਿਵੇਂ ਜਿਵੇਂ ਹੁਣ ਸ਼ਾਮ ਦਾ ਸਮਾਂ ਹੋਈ ਜਾਂਦਾ, ਥਣ ਦੇ ਬਹੁ ਉਵੇਂ ਉਵੇਂ ਭਰਨਾ ਸ਼ੁਰੂ ਕਰੀ ਜਾਂਦਾ ਪਸ਼ੂ, ਠੀਕ ਆ ਜੀ। ਤੇ ਦਸ ਕਿਲੋ ਇਸ ਵੈੜ ਦੇ ਥੱਲੇ ਜਿਹੜਾ ਦੁੱਧ ਦੋਸਤੋ ਹੁਣ ਮੌਜੂਦ ਆ। ਸੋ ਕੋਈ ਵੀਰ ਆਣ ਕੇ ਆਪਦੀ ਦੋ ਡੰਗ ਭਰਾ ਕੇ ਤਸੱਲੀ ਕਰ ਸਕਦਾ।
ਉਹ ਖਾ ਦੇ।
ਬਾਕੀ ਠੰਡੀ ਧੀਰੀ ਆ ਕਰਮਾਂ ਵਾਲੀ। ਵੈਸੇ ਰੱਸਾ ਨਿਆਣਾ ਵੰਗਾ ਜਿਹੜਾ ਨਾਰਮਲ ਉਹ ਪਾ ਲੈਂਦੇ ਆ ਭਾਜੀ ਹੁਣੀ, ਇਹ ਜ਼ਰੂਰੀ ਆ ਕਿਉਂਕਿ ਵਹਿੜਾਂ ਜਿਹੜੀਆਂ ਦੋਸਤੋ ਨਾਰਮਲ ਪਵਾਉਂਦੀਆਂ ਨੇ ਵੰਗਾ, ਤੇ ਵੈਸੇ ਪਿੱਛੋਂ ਜਿਵੇਂ ਆਦਤ ਬਣੀ ਹੁੰਦੀ ਆ ਪਸ਼ੂ ਦੀ। ਤੇ ਇਹਦਾ ਬਾਬਾ ਜੀ ਫਿਰ ਕੀ ਮੁੱਲ ਕਰਦੇ ਆ, ਕੀ ਡਿਮਾਂਡ ਰਹੂਗੀ?
ਆਪਾਂ ਨਾ ਵੀਰ ਜੀ ਲੈਣ ਦੇਣ ਵਾਲਾ ਹੀ ਕਰਾਂਗੇ, ਬਹੁਤਾ ਜ਼ਿਆਦਾ ਨਹੀਂ ਆਪਾਂ ਕਰਨਾ।
ਹਾਂ ਹਾਂਜੀ
ਤਿੰਨਾਂ ਦਾ ਇਕੱਠਾ ਵੀ ਕਰ ਦਾਂਗੇ, ਕੋਈ ਭੈਣ ਭਰਾ ਤਿੰਨੇ ਇਕੱਠੀਆਂ ਖੜਨਾ ਚਾਹੁੰਦਾ ਹੋਵੇ।
ਹਾਂਜੀ, ਉਹ ਆਪਾਂ ਬਾਅਦ ਵਿੱਚ ਦੱਸ ਦਾਂਗੇ, ਇੱਕ ਵਾਰੀ ਸਿੰਗਲ ਸਿੰਗਲ ਦਾ ਜ਼ਰੂਰ ਦੱਸ ਦਈਏ।
ਆਪਾਂ ਇਹਦਾ ਕਰ ਲੈਂਦੇ ਹਾਂ ਪੈਂਤੀ ਹਜ਼ਾਰ ਰੁਪਈਆ ਕਰ ਦਿੰਦੇ ਹਾਂ।
ਪੈਂਤੀ ਹਜ਼ਾਰ।
ਹਾਂ, ਵਿੱਚੋਂ ਬਹੁਤਾ ਨਹੀਂ ਕੋਈ ਮਾਣ ਤਾਣ ਥੋੜ੍ਹਾ ਬਹੁਤ ਕਰ ਦਾਂਗੇ ਛੋਟ ਛੱਪਾ।
ਠੀਕ ਹੈ ਜੀ, ਠੀਕ ਹੈ ਜੀ,
ਜ਼ਿਆਦਾ ਕੋਈ ਭੈਣ ਭਰਾ ਆਖੇ ਤੇ ਬਹੁਤਾ ਆਪਾਂ ਮੁੱਲ ਕੀਤਾ ਨਹੀਂ, ਲੈਣ ਦੇਣ ਵਾਲੀ ਗੱਲ ਕੀਤੀ।
ਲੈਣ ਦੇਣ ਵਾਲੀ ਗੱਲਬਾਤ ਆ।
ਹਾਂ,
ਲਓ ਵੀ ਦੋਸਤੋ ਪੈਂਤੀ ਹਜ਼ਾਰ ਇਹਦੀ ਮੰਗ ਕੀਤੀ ਆ, ਚਾਹੇ ਮੰਗ ਕੋਈ ਵੀਰ ਸਮਝ ਲੈ, ਚਾਹੇ ਦੋਸਤੋ ਲੈਣ ਦੇਣ ਵਾਲੀ ਗੱਲਬਾਤ ਹੀ ਸਮਝ ਲੈ ਵੀ ਇੱਥੇ ਇੱਕ ਦੇ ਲਏ ਆ। ਬਾਕੀ ਜੋ ਵੀ ਮਾਨਤਾਨ ਬਣਿਆ ਕੋਈ ਫਿਕਸ ਰੇਟ ਨਹੀਂ, ਥੋੜ੍ਹਾ ਬਹੁਤਾ ਜੋ ਵੀ ਵਿੱਚੋਂ ਗੁੰਜਾਇਸ਼ ਮਾਨਤਾਨ ਬਣਦਾ ਉਹ ਮੌਕੇ 'ਤੇ ਹੋ ਜਾਊਗਾ, ਠੀਕ ਆ ਜੀ। ਕਿਸੇ ਵੀਰ ਦਾ ਘਰ ਆ ਇਹਦਾ ਮਾਨਤਾਨ ਜ਼ਰੂਰ ਆ, ਉਹ ਜ਼ਰੂਰ ਹੋ ਜਾਊਗਾ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਦਾ ਮੁੱਠੀ ਥਣ ਆ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਇਹ ਵਹਿੜ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ 'ਤੇ ਦਿਖਾਈ ਆ, ਠੀਕ ਆ। ਆਹ ਲਓ ਜੀ, ਠੀਕ ਆ। ਸੋ ਸੀਲ ਸਲੱਗ ਲਓ ਜੀ।
ਆਹ ਵੇਖੋ, ਆਹ ਵੇਖ ਲਓ।
ਤੇ ਇਸ ਤੋਂ ਬਾਅਦ ਬਾਬਾ ਜੀ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਅਗਲੀ ਵਹਿੜ ਆ ਸਾਹੀਵਾਲ ਦੇ ਵਿੱਚ, ਉਹ ਵੱਛੀ ਦੀ ਕੀ ਡਿਟੇਲ ਆ ਜੀ?
ਉਹ ਦੂਜੇ ਨੰਬਰ ਵਾਲੀ ਵਿਖਾ। ਹਾਂਜੀ, ਸਾਹੀਵਾਲ। ਉਹ ਪਹਿਲੇ ਸੂਏ ਜੇ ਸੂਈ ਤੇ ਕੋਈ ਵੀਹ ਕੁ ਦਿਨ ਦਾ ਸੂਆ ਹੋਊਗਾ, ਅਠਾਰਾਂ ਵੀਹ ਦਿਨ ਦੇ ਅੰਦਰ ਬਾਹਰ।
ਹਾਂਜੀ, ਠੀਕ ਆ ਜੀ।
ਤੇ ਸੱਤ ਕਿਲੋ ਪੱਕਾ ਦੁੱਧ ਜੇ, ਕੰਡੇ ਤੇ ਤੋਲਵਾ
ਅੱਛਾ ਜੀ, ਆ ਸੂਈ ਵੈਸੇ ਕਿੰਨੇ ਅਠਾਰਾਂ ਵੀਹ ਕੁ ਦਿਨ ਹੀ ਹੋਏ ਜੀ?
ਆ। ਵੀਹ ਬਾਈ ਦਿਨ ਇੱਥੇ ਕਿ ਅੰਦਰ ਬਾਹਰ ਹੀ ਆ ਤੇ ਉਹਦਾ ਬੱਚਾ ਮਰ ਗਿਆ ਠੰਡ ਦਾ ਕਰਕੇ।
ਆ ਠੰਡ ਬਥੇਰੀ ਰਹੀ ਇਸ ਵਾਰ ਤੇ।
ਹਾਂ, ਬਿਨਾਂ ਬੱਚਿਓਂ ਆ।
ਬਿਲਕੁਲ,
ਤੇ <coughs> ਥੋੜ੍ਹੀ ਬਹੁਤੀ ਫੀਡ ਪਾ ਕੇ ਗਾੜੀ ਤੇ ਵੰਗਾ ਪਾ ਕੇ ਤੇ ਬਸ ਚੋ ਲਈਦੀ ਆ।
ਹਾਂ ਹਾਂ। ਅੱਛਾ, ਵੱਛੀ ਕੋਈ ਮੂੰਹੋਂ ਦੰਦੀ ਪਤਾ ਜੀ?
ਹਾਂ, ਚੌਗੀ ਹੋਊਗੀ ਮੇਰਾ ਹਾਲੇ।
ਚੌਗੀ ਵੱਛੀ ਆ।
ਹਾਂ,
ਲਓ ਦੋਸਤੋ ਚਾਰ ਦੰਦ ਵੱਛੀ ਆ, ਸੂਈ ਅਠਾਰਾਂ ਵੀਹ ਬਾਈ ਕੁ ਦਿਨ ਇੱਥੇ ਕੁ ਸਮਾਂ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਹੁਣ ਬਾਬਾ ਜੀ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਤੇ ਥੱਲੇ ਜਿਹੜਾ ਕਰੈਕਟ?
ਸੱਤ ਕਿਲੋ ਜੇ ਨੈਟ ਦੋਵਾਂ ਟਾਈਮਾਂ ਦਾ।
ਸੱਤ ਕਿਲੋ।
ਹਾਂ, ਸਵੇਰੇ ਸ਼ਾਮ ਦਾ।
ਲਓ ਦੋਸਤੋ ਲਵੀ ਜੀ ਵੱਛੀ ਆ, ਇੱਕ ਉਹਨਾਂ ਫਾਰਮਰ ਵੀਰਾਂ ਵਾਸਤੇ ਆ ਵੀ ਜਿਹੜੇ ਵੀਰ ਕਈ ਵਾਰਾਂ ਪੈਸੇ ਘਰ ਦੀ ਕਹਿ ਲਈਏ ਵੀ ਦੋਸਤੋ ਗੁੰਜਾਇਸ਼ ਉਨੀ ਕੁ ਹੁੰਦੀ ਆ ਵੀ ਥੋੜ੍ਹੇ ਖਰਚ ਕਰਨੇ ਆ ਪੈਸੇ ਤੇ ਪਸ਼ੂ ਜ਼ਰੂਰ ਖਰੀਦਣਾ, ਕਿਉਂਕਿ ਸਰਦਾ ਕਿਸੇ ਦਾ ਨਹੀਂਗਾ ਜਿਹੜਾ ਦੋਸਤੋ ਦੁੱਧ ਬਿਨਾਂ।
ਹਾਂ, ਪਹਿ ਪਹਿਲੇ ਸੂਏ।
ਮੁੱਲ ਦੇ ਦੁੱਧ ਵੀ ਵੀਰ ਪੀ ਪੀ ਕੇ ਵੇਖਦੇ ਆ। ਜਿਹੜਾ ਦੋਸਤੋ ਆਪਦਾ ਘਰ ਦਾ ਪਸ਼ੂ ਆ, ਚਾਹੇ ਦੁੱਧ ਥੋੜ੍ਹਾ ਦਿੰਦਾ ਚਾਹੇ ਜ਼ਿਆਦਾ ਦਿੰਦਾ, ਪਤਾ ਹੁੰਦਾ ਵੀ ਜਿਹੜਾ ਓਰੀਜਨਲ ਦੁੱਧ ਆ, ਠੀਕ ਆ। ਤੇ ਉਹਨਾਂ ਵੀਰਾਂ ਲਈ ਆ ਵੀ ਇੱਕ ਥੋੜ੍ਹੇ ਪੈਸੇ ਜਿਹਨੇ ਬਿਲਕੁਲ ਗੁੰਜਾਇਸ਼ ਆ, ਥੋੜ੍ਹੇ ਪੈਸੇ ਵੀ ਲਾਉਣੇ ਆ, ਉਹਨਾਂ ਵੀਰਾਂ ਲਈ ਇਹ ਵੱਛੀ ਆ, ਤੋਹਫਾ। ਬਾਕੀ ਅੱਗੇ ਦੁੱਧ ਵਧਾਉਣਾ ਦੋਸਤੋ ਤੁਹਾਡੇ ਆਪਦੀ ਜ਼ਿੰਮੇਵਾਰੀ ਆ, ਤੁਹਾਡੀ ਆਪਦੀ ਹਿੰਮਤ ਆ, ਕਿਉਂਕਿ ਤਾਜ਼ੀ ਸੂਈ ਆ, ਅਠਾਰਾਂ ਵੀਹ ਪੱਚੀ ਦਿਨ ਤੱਕ ਪਸ਼ੂ ਜਿਹੜਾ ਦੋਸਤੋ ਨਾਰਮਲ ਆਪਾਂ ਵੇਖਦੇ ਮਹੀਨੇ ਤੱਕ ਪਸ਼ੂ ਜਿਹੜਾ ਤਾਜ਼ਾ ਤਾਜ਼ਿਆਂ ਦੇ ਵਿੱਚ ਹੀ ਆ ਜਾਂਦਾ, ਕਿਉਂਕਿ ਪੀਕ ਤੇ ਚੱਲਦਾ ਪਸ਼ੂ, ਜਿੰਨਾ ਦੁੱਧ ਕਰਨਾ ਓਨਾ ਕਰ ਜਾਂਦਾ। ਸੋ ਵੱਛੀ ਬਾਕੀ ਤੁਹਾਨੂੰ ਸ਼ੁਰੂ ਤੋਂ ਸਟਾਰਟਿੰਗ ਤੋਂ ਦੱਸਦੇ ਸੀ, ਪੱਠੇ ਪੁੱਠੇ ਦੀ ਤੋੜ ਆ, ਠੀਕ ਆ ਜੀ। ਤੇ ਫਿਲਹਾਲ ਇੱਕ ਵਾਰੀ ਵੱਛੀ ਬਾਹਰ ਕੱਢ ਕੇ ਤੁਹਾਨੂੰ ਦਿਖਾ ਦਿੰਦੇ ਆ, ਬਿਨ ਬੱਚੇ ਤੋਂ ਆ। ਸੱਤ ਕਿਲੋ ਦੁੱਧ ਇਸ ਵੱਛੀ ਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਬਾਕੀ ਕਰਮਾਂ ਵਾਲੀ ਆ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਹਾਂ
ਠੰਡੀ ਧੀਰੀ ਆ, ਸਲੱਗ ਸਲੂਗਾ, ਕੋਈ ਸ਼ੂਕਰ ਜੀ ਨਹੀਂ, ਕੋਈ ਛਟਾਕਲ ਜੀ ਨਹੀਂ ਗੀ।
ਹਾਂ, ਚੋ ਕੇ ਆਪਣੀ ਕੋਈ ਤਸੱਲੀ ਕਰੇ ਭੈਣ ਭਰਾ ਜਿਹੜਾ ਮਰਜ਼ੀ ਆ ਕੇ।
ਆ ਲੈ ਆ, ਬਿਲਕੁਲ ਜੀ।
ਹਾਂ, ਕਿਉਂ ਆਪਣੇ ਘਰ ਦੀ ਗਰੰਟੀ ਆ।
ਹੂੰ ਹੂੰ ਬਿਲਕੁਲ
ਹਾਂ, ਗੇਟੋਂ ਅੰਦਰ ਕੋਈ ਤਸੱਲੀ ਜਿੱਦਾਂ ਮਰਜ਼ੀ ਕਰੇ, ਆਪਾਂ ਮੁੜ ਕੇ ਕਿਸੇ ਭੈਣ ਭਰਾ ਕੋ ਕੋਈ ਲਾਮਾ ਨਹੀਂ ਕਿਸੇ ਕਿਸਮ ਦਾ ਲੈਣਾ।
ਬਿਲਕੁਲ ਜੀ, ਬਿਲਕੁਲ।
ਹਾਂ, ਜੋ ਹੈਗਾ ਉਹ ਹੀ ਕਹਿਣਾ।
ਸੋ ਬਾਬਾ ਜੀ ਦੱਸਾਂ ਕੀ ਗੱਲ, ਕਈ ਵੀਰ ਬਹੁਤੇ ਹੁਣ ਵਪਾਰ ਦੀ ਲੈਣਾ ਆਨਲਾਈਨ ਸੌਦੇ ਦੇ ਵਿੱਚ ਖੁਸ਼ ਆ ਵੀ ਭੇਜ ਦਿਓ ਛੇਤੀ ਛੇਤੀ, ਪਰ ਆਪਾਂ ਹਾਂਜੀ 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 ਹਾਂਜੀ
ਤੁਹਾਨੂੰ ਵੀ ਪਤਾ ਹੁਣ ਆਪਣੀ ਚੌਥੀ ਵੀਡੀਓ ਤੁਸੀਂ ਪਾਈ ਆ ਤੇ ਜੋ ਨਿਕਲਿਆ ਤੇ ਮਹਾਰਾਜ ਦੀ ਕਿਰਪਾ ਨਾਲ ਅਜੇ ਤੱਕ ਯਾਦ ਕਰਦੇ ਭੈਣ ਭਰਾ।
ਬਿਲਕੁਲ। ਸੋ ਲਵੀ ਜੀ ਵੱਛੀ ਆ ਦੋਸਤੋ, ਕੱਦ ਵੀ ਕੋਈ ਵੀਰ ਬਾਹਲਾ ਵੱਡਾ ਨਾ ਮੰਨ ਕੇ ਸੌਦਾ ਕਰੇ, ਮੀਡੀਅਮ ਦਰਮਿਆਨੀ ਹਾਈਟ ਵੀ ਤੁਸੀਂ ਮੰਨ ਲਓਗੇ ਤੇ ਕੋਈ ਇਹਦੇ ਕੋਈ ਅਤਕਥਨੀ ਨਹੀਂ ਹੈਗੀ ਕਿ ਮੀਡੀਅਮ ਜਾਂ ਦਰਮਿਆਨੀ ਹਾਈਟ ਵੀ ਤੁਸੀਂ ਸਮਝ ਲਓ, ਠੀਕ ਆ। ਹੁਣ ਪੂਰਾ ਹੱਥੀ ਚਵਾਈ ਵਾਲਾ, ਠੀਕ ਹੈ ਜੀ, ਥਣ ਹੱਥੀ ਚਵਾਈ ਵਾਲਾ, ਆਰਡਰ ਆਰਡਰ ਲੇਪਟੀ ਬਹੁਤ ਸੋਹਣੀ ਆ।
ਹਾਂ ਇਹਦਾ ਸਾਫ਼ ਨਹੀਂ ਕੀਤਾ ਇਹਨੇ ਚੱਡਾ ਕਮਲੇ ਨੇ, ਉਹ ਗੋਹਾ ਲੱਗਾ ਸੀ ਸ਼ਦਾਈ ਨੇ ਟਾਕੀ ਫੇਰ ਦਿੰਦਾ।
ਜਿਵੇਂ ਜਿਵੇਂ ਮੈਂ ਜ਼ਿਕਰ ਕੀਤਾ ਦੋਸਤੋ, ਡੇਢ ਕੁ ਵਜੇ ਦਾ ਸਮਾਂ, ਜਿਵੇਂ ਜਿਵੇਂ ਸ਼ਾਮ ਨੂੰ ਲੇਵਾ ਭਰਦੀ ਜਾਊਗੀ ਕਰਮਾਂ ਵਾਲੀ, ਉਵੇਂ ਉਵੇਂ ਵਿਖਾਲਾ ਜਿਹੜਾ ਦੋਸਤੋ ਹੋਰ ਸਾਹਮਣੇ ਪੇਸ਼ ਹੁੰਦਾ ਜਾਊਗਾ, ਠੀਕ ਆ। ਸੋ ਬਲੈਕ ਰੰਗ ਦੇ ਵਿੱਚ ਆ, ਨਵੀਂ ਵੱਛੀ ਆ, ਕੋਈ ਵੀਰ ਦੋ ਚਾਰ ਸੂਬੇ ਆਪਦਾ ਪੀਊਗਾ ਤੇ ਫਿਰ ਤੁਸੀਂ ਆਪਦਾ ਜਿਹੜਾ ਦੋਸਤੋ ਆਹ ਵੇਖ ਸਕਦੇ ਜੀ, ਠੀਕ ਹੈ।
ਚੱਲ ਬੰਦ।
ਅੱਛਾ ਬਾਬਾ ਜੀ, ਇਹਦੀ ਫਿਰ ਡਿਮਾਂਡ ਕੀ ਕਰਦੇ ਜੇ, ਕੀ ਮੁੱਲ ਵਾੜੀ ਇਹਦੀ?
ਇਹਦੀ ਆਪਾਂ ਵੀਰ ਜੀ ਮੁੱਲ ਤੇ ਹੈਗਾ ਬਾਈ ਹਜ਼ਾਰ ਰੁਪਈਆ ਤੇ ਵੀਹ ਹਜ਼ਾਰ ਰੁਪਈਆ ਜਿਹੜਾ ਭੈਣ ਭਰਾ ਆਊਗਾ ਵੀਹ ਹਜ਼ਾਰ ਦੇ ਵਿੱਚ ਆਪਾਂ ਹਾਂ ਦੇ ਦਾਂਗੇ ਵੀਹ ਦੀ।
ਹਾਂਜੀ, ਆਹ ਮਤਲਬ ਕਿ ਵੀਹ ਕੁ ਦੀ ਆਪਾਂ ਦੇ ਦੇਣੀ ਆ। ਠੀਕ ਹੈ ਜੀ,
ਤੇ ਆਪਾਂ ਸੌਦੇਬਾਜ਼ੀ ਵਾਲਾ ਕੰਮ ਨਹੀਂ ਕੀਤਾ, ਜੋ ਆਪਾਂ ਲੈਣਾ ਉਹ ਹੀ ਕੀਤਾ ਤੇ ਥੋੜ੍ਹਾ ਬਹੁਤ ਛੋਟ ਛੱਪਾ ਮਾਣ ਤਾਣ ਭੈਣ ਭਰਾ ਦਾ ਕਰਾਂਗੇ, ਕੋਈ ਜ਼ਿਆਦਾ ਆਪਾਂ ਫਰਕ ਰੱਖਿਆ ਹੀ ਨਹੀਂ।
ਠੀਕ ਹੈ ਜੀ। ਲਓ ਵੀ ਸੋ ਦੋਸਤੋ ਬਾਈ ਕੁ ਹਜ਼ਾਰ ਦੀ ਇਹ ਦਿੱਤੀ ਜਾਊਗੀ। ਬਾਕੀ ਮੌਕੇ ਤੇ ਇਹ ਵੀ ਤੁਹਾਨੂੰ ਦੱਸ ਦਿੱਤਾ ਹੈ ਵੀ ਦੋ ਹਜ਼ਾਰ ਉੱਪਰਲਾ ਜਿਹੜਾ ਲੈਸ ਆ ਵੀਹ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਇਹ ਵੱਛੀ ਦੋਸਤੋ ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਵੱਛੀ ਵਾਧੇ ਬੰਦੀ ਆ, ਨਵੀਂ ਆ ਤੇ ਪਸ਼ੂ ਆਲਮੋਸਟ ਸਾਰੇ ਜਿਵੇਂ ਦੂਜੇ ਸੂਬੇ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਆ, ਇਹ ਪਹਿਲਣ ਵੱਛੀ ਆ। ਬਾਕੀ ਦੰਦਾਂ ਦੇ ਵਿੱਚ ਆ, ਹਜੇ ਵਧਣਾ ਦੋਸਤੋ। ਨਾਰਮਲ ਆਪਾਂ ਹਰ ਵਾਰ ਕਹਿੰਦੇ ਆ ਵੀ ਘੱਟੋ ਘੱਟ ਜ਼ੁਬਾਨ ਹੁੰਦੇ ਤੱਕ ਪਸ਼ੂ ਪੂਰੇ ਦੰਦ ਕੰਨੀ ਵਾਲੇ ਬਰਾਬਰ ਕਰਦੇ ਤੱਕ ਵਾਧਾ ਇਨਕਰੀਜ਼ ਹੁੰਦਾ, ਪੂਰਾ ਵਾਧਾ ਫੁੱਲਦਾ। ਇਸ ਕਰਕੇ ਵੱਛੀ ਨਵੀਂ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ ਵੀਹ ਹਜ਼ਾਰ ਦੇ ਵਿੱਚ। ਇੱਕ ਜਰਸੀ ਆ ਗਈ ਬਾਬਾ ਜੀ ਆਪਣੇ ਕੋਲ ਜਿਹੜੀ ਆ ਤੀਜੇ ਨੰਬਰ ਤੇ।
ਹਾਂਜੀ,
ਸੋ ਇਹਦਾ ਵੇਰਵਾ ਕੀ ਹੈ ਜੀ?
ਇਹਦਾ ਵੀਰ ਜੀ ਤਕਰੀਬਨ ਕੋਈ ਤਿੰਨ ਕੁ ਮਹੀਨੇ, ਤਿੰਨ ਸਾਢੇ ਤਿੰਨ ਦੇ ਅੰਦਰ ਬਾਹਰ ਆਏ।
ਹਾਂਜੀ,
ਤੇ ਇਹਦਾ ਬੱਚਾ ਜਿਹੜਾ ਉਹ ਬੱਚੀ ਹੈਗੀ ਸੀ ਮਗਰ ਇਹਦੇ, ਤੇ ਉਹ ਫਿਰ ਪਹਿਲਾਂ ਵਿਚਾਰ ਨਹੀਂ ਸੀ ਸਾਡਾ ਵੇਚਣ ਦਾ, ਤੇ ਡੰਗਰ ਜ਼ਿਆਦੇ ਸਾਂਭੇ ਨਹੀਂ ਜਾਂਦੇ, ਮੈਂ ਵੀ ਡਿਊਟੀ ਕਰਦਾ ਕਰਕੇ, ਤੇ ਕਾਕਾ ਵੀ ਹੁਣ ਕਰ ਗਿਆ, ਇਹਦਾ ਵੀ ਕੋਈ ਬਾਹਰ ਅੰਦਰ ਦਾ ਕੰਮ ਬਣਾਉਣਾ ਕਰਕੇ, ਤਾਂ ਕਰਕੇ ਆਪਾਂ ਸੇਲ ਕਰਨੇ ਡੰਗਰ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ, ਸੇਲ ਕਰਦੇ ਪਏ ਆ, ਬਿਲਕੁਲ ਜੀ।
ਤੇ ਉਹ ਵੱਛੀ ਲੈ ਕੇ ਰਿਸ਼ਤੇਦਾਰ ਚੰਗੀ ਬਰੀਡ ਵਾਲੀ ਜਰਸੀ ਦੀ ਵੇਖ ਕੇ ਵੀ, ਜਰਸੀ ਇੱਧਰੋਂ ਲੱਭਦੀ ਨਹੀਂ ਤੁਹਾਨੂੰ ਪਤਾ, ਤੁਹਾਡੇ ਉੱਧਰੋਂ ਮਾਲਵੇ ਵੱਲੋਂ ਉੱਧਰੋਂ ਹੀ ਲੱਭਦੀਆਂ ਜ਼ਿਆਦਾ, ਪਿਓਰ ਦੇ ਵਿੱਚ ਹੈਗੀ ਤੇ ਐਂ ਠੰਡੀ ਸੀਲ ਜੇ।
ਅੱਛਾ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ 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 ਹਾਂ।
ਤੇ ਹੁਣ ਇਸ ਟਾਈਮ ਇਹਦਾ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੇ ਵਿੱਚ ਦਾ ਸੂਆ ਜੇ, ਤੇ ਛੇ ਕਿਲੋ ਪੱਕਾ ਦੁੱਧ ਜੇ ਸਵੇਰੇ ਸ਼ਾਮ ਦਾ ਦੋਵਾਂ ਟਾਈਮਾਂ ਦਾ, ਤੇ ਠੰਡੀ ਸੀਲ ਜੇ, ਤੇ ਛੇ ਤੋਂ ਉੱਤੇ ਫੈਂਟ ਆਉਂਦੀ ਜੇ, ਭਾਵੇਂ ਕੋਈ ਭੈਣ ਭਰਾ ਚੋ ਕੇ ਇਹਨੂੰ ਫੈਂਟ ਕਢਾ ਕੇ ਚੈੱਕ ਕਰ ਲੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਛੇ ਤੋਂ ਉੱਪਰ ਫੈਂਟ।
ਛੇ ਤਿੰਨ ਫੈਂਟ ਆਈ ਇਹਦੀ।
ਅੱਛਾ ਅੱਛਾ ਬਾਬਾ ਜੀ, ਹੁਣ ਤੁਸੀਂ ਦੱਸਿਆ ਵੀ ਦੁੱਧ ਛੇ ਕਿੱਲੋ ਆ ਤੇ ਸੂਈ ਨੂੰ ਸਮਾਂ ਦੱਸਤਾ ਤਿੰਨ ਚਾਰ ਕੁ ਮਹੀਨੇ ਹੋ ਗਏ।
ਹਾਂ, ਤਿੰਨ ਸਾਢੇ ਤਿੰਨ ਦੇ ਵਿੱਚ ਹੀ ਆ।
ਠੀਕ ਆ।
ਤੇ ਆਪਾਂ ਇਹਨੂੰ ਬਣੀ ਨੂੰ ਵੀ ਤਕਰੀਬਨ ਅੜਤਾਲੀ ਪੰਜਾਹ ਦਿਨ ਹੋ ਗਏ ਜੇ।
ਹਾਂ ਹਾਂ ਅੱਛਾ, ਅੱਗੇ ਨਵੇਂ ਦੁੱਧ ਰਲੀ ਆ।
ਹਾਂ, ਨਵੇਂ ਦੁੱਧ ਰਲੀ ਜੇ।
ਅੱਛਾ ਜੀ,
ਹਾਂ, ਅੜਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਵਿੱਚ। ਪਰ ਆਪਾਂ ਖਾਲੀ ਦਾ ਹੀ ਮੁੱਲ ਜਿਹੜਾ ਪਾਇਆ ਉਹ ਅੱਗੇ ਲਈ ਕਿਸਮਤ ਆ ਭੈਣ ਭਰਾ ਦੀ, ਕੋਈ ਨਿਕਲ ਆਵੇ ਤੇ, ਕਿਉਂ ਚੈੱਕ ਪਾਸ ਸਾਰੇ ਡਾਕਟਰ ਸਾਡੇ ਤੇ ਇੱਥੇ ਢਾਈਆਂ ਤਿੰਨਾਂ ਮਹੀਨਿਆਂ ਤੋਂ ਪਹਿਲਾਂ ਕੋਈ ਦੱਸਦਾ ਨਹੀਂਗਾ।
ਅੱਛਾ ਅੱਛਾ ਠੀਕ ਆ ਠੀਕ ਆ। ਆ ਵੈਸੇ ਆਪਣਾ ਵੀ ਹੁੰਦਾ ਵੀ ਸਹੀ ਹੱਥ ਵੀ ਪਾਉਣਾ ਤੇ ਕੋਈ ਢਾਈ ਤਿੰਨ ਮਹੀਨੇ ਦਾ ਪਸ਼ੂ ਹੋਵੇ ਨੇੜ।
ਤੇ ਹਾਂ, ਆਪਾਂ ਜਿਹੜਾ ਮੁੱਲ ਇਹ ਕੀਤਾ ਆਪਾਂ ਖਾਲੀ ਸਮਝ ਕੇ ਕੀਤਾ ਵਾ, ਅੱਗੇ ਭੈਣ ਭਰਾ ਦੀ ਕਿਸਮਤ ਆ ਕਿਸੇ ਦੀ, ਭਾਵੇਂ ਨਿਕਲ ਆਵੇ ਤੇ ਉਹ ਕਿਸਮਤ ਕਿਸੇ ਦੀ।
ਅੱਛਾ ਜੀ, ਠੀਕ ਆ ਜੀ। ਇਹ ਕਿੰਨੇ ਕੁ ਦੀ ਦੇ ਆਪਾਂ ਕਿੰਨੇ ਕੁ ਦੀ ਦੇ ਦਾਂਗੇ ਅੱਜ?
ਆਪਾਂ ਇਹਦਾ ਵੀ ਮੁੱਲ ਬਾਈ ਹਜ਼ਾਰ ਹੀ ਜੇ, ਤੇ ਵੀਹ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਥੋੜ੍ਹਾ ਬਹੁਤਾ ਛੋੜ ਛੱਪਾ ਕਰ ਦਾਂਗੇ।
ਅੱਛਾ ਜੀ, ਵੀਹ ਹਜ਼ਾਰ ਦੀ। ਠੀਕ ਆ ਜੀ। ਅੱਛਾ, ਤਾਜੀ ਸੱਜਰ ਦਾ ਦੁੱਧ ਆਪਾਂ ਮੈਨੂੰ ਲੱਗਦਾ ਵੀ ਕੋਈ ਵੀਰ ਆਪਣੀ ਵੀਡੀਓ ਕੱਢ ਕੇ ਵੇਖ ਲੇ ਤੇ ਸੱਜਰ ਦਾ ਦੁੱਧ ਕਿੰਨਾ ਦੱਸਿਆ ਸੀ?
ਹਾਂ, ਸੱਜਰ ਦਾ ਚੌਦਾਂ ਪੰਦਰਾਂ ਕਿੱਲੋ ਦੇ ਅੰਦਰ ਬਾਹਰ ਹੈ।
ਰਹੀ ਰਹੀ ਸੀ ਮੈਨੂੰ ਲੱਗਦਾ ਇੱਕ ਡੰਗ ਦੀ ਆਪਾਂ ਚਵਾਈ ਵੀ ਇਹਦੀ ਕਰਵਾਈ ਸੀ।
ਹਾਂ, ਕਰਵਾਈ ਹੋਣੀ ਪਿਛਲੀ ਵਾਰ ਸ਼ਾਇਦ।
ਹਾਂਜੀ ਹਾਂਜੀ। ਸੋ ਪਿਛਲੀ ਵਾਰ ਦੋਸਤੋ ਕੋਈ ਤਿੰਨ ਕੁ ਮਹੀਨੇ ਪਹਿਲਾਂ, ਢਾਈ ਤਿੰਨ ਮਹੀਨੇ ਪਹਿਲਾਂ ਜਦੋਂ ਸੱਜਰ ਸੀਗੀ, ਉਦੋਂ ਆਪਾਂ ਚਵਾਈ ਵੀ ਇਹਦੀ ਕਰਵਾਈ ਸੀਗੀ। ਹੁਣ ਫਿਲਹਾਲ ਛੇ ਕੁ ਕਿਲੋ ਆਈਡੀਆ ਕੋਈ ਦੁੱਧ ਮੰਨ ਕੇ ਲੈ ਕੇ ਜਾ ਸਕਦਾ, ਛੇ ਤੋਂ ਕੋਈ ਪਾਈਆ ਵੱਧ ਹੀ ਹੋਊਗਾ, ਘੱਟ ਤੇ ਨਹੀਂ।
ਵੱਧ ਹੀ ਹੋਊ, ਘਟਦਾ ਨਹੀਂ, ਜਿੱਦਾਂ ਮਰਜ਼ੀ ਕੋਈ।
ਠੀਕ ਆ, ਬਰੀਡਿੰਗ ਤੇ ਕੰਮ ਕਰ ਸਕੀਏ।
ਹਾਂ, ਇਹਨੂੰ ਮੰਗਾ ਵੀ ਕੋਈ ਨਹੀਂ ਜੇ ਪਾਉਂਦੇ, ਬਿਨਾਂ ਮੰਗਿਓ ਚੋਨੇ ਆਪਾਂ।
ਠੀਕ ਹੈ ਜੀ। ਬਾਕੀ ਥਣ ਵੀ ਜਿਹੜਾ ਦੋਸਤੋ ਹੱਥ ਦੀਆਂ ਉਂਗਲਾਂ ਜਿੱਡਾ ਥਣ ਆ, ਲੰਬਾ ਥਣ ਆ, ਹੱਥੀ ਚਵਾਈ ਦਾ ਥਣ।
ਡੱਕ ਕੇ ਪੁੱਤ ਵਿਖਾ ਦੇ, ਹੱਥ ਲਾ ਕੇ ਵਿਖਾ ਦੇ ਇੱਕ
ਸੋ ਦੁੱਧ ਸੱਜਰ ਦਾ ਦੁੱਧ ਦੋਸਤੋ ਮੈਂ ਪਿਛਲੀ ਵੀਡੀਓ ਬਣਾਈ ਸੀ, ਉਦੋਂ ਕਿਤੇ ਨਾ ਕਿਤੇ ਸ਼ਾਰਟੇਜ ਸੀਗੀ ਬਾਬਾ ਜੀ ਉਹਨਾਂ ਕੋਲ। ਵੈਸੇ ਪਹਿਲਾਂ ਮਨ ਬਣਾ ਲਿਆ ਵੇਚ ਦਿੰਦੇ ਆ, ਫਿਰ ਦੁੱਧ ਦੀ ਸ਼ਾਰਟੇਜ ਹੋਣ ਕਰਕੇ ਵੀ ਉਹਨਾਂ ਨੇ ਘਰੇ ਟਿਕਾ ਲਈ ਹੈ ਵੀ ਚਲੋ ਦੁੱਧ ਚੰਗਾ ਸੀਗਾ ਪੰਦਰਾਂ ਚੌਦਾਂ ਕਿਲੋ, ਫਿਲਹਾਲ ਘਰੇ ਟਿਕਾ ਲਈ ਸੀ ਉਦੋਂ। ਹੁਣ ਇੱਕ ਵਾਰੀ ਤੋਕੜ ਤੁਸੀਂ ਸਮਝ ਕੇ ਲੈ ਕੇ ਜਾ ਸਕਦੇ। ਅੱਗੇ ਗੱਭਣ ਦੋਸਤੋ ਹੜਤਾਲੀ ਹੜਤਾਲੀਆਂ ਦਿਨਾਂ ਦੀ ਜਿਹੜੀ ਏ ਆਈ ਹੋਈ ਆ, ਅੱਗੇ ਕਿਸੇ ਵੀਰ ਦਾ ਇਲਾਕਾ ਕਿਸਮਤ ਆ, ਜੇਕਰ ਨਿਕਲ ਆਉਂਦੀ ਆ ਉਹ ਦੋਸਤੋ ਤੁਹਾਡੇ ਲਈ ਵਾਧੇਬੰਦੀ ਵਾਲੀ ਗੱਲ ਹੋਊਗੀ, ਪਰ ਕੋਈ ਵੀਰ ਲੈ ਕੇ ਜਾਵੇ ਕਿਉਂਕਿ ਚੈੱਕ ਪਾਸ ਵਿੱਚ ਤਾਂ ਨਹੀਂ ਆਉਂਦੀ ਕਿ ਫਿਲਹਾਲ ਤੁਸੀਂ ਖਾਲੀ ਸਮਝ ਕੇ ਲੈ ਕੇ ਜਾ ਸਕਦੇ ਜੇ। ਵੈਸੇ ਗੱਭਣ ਏ ਆਈ ਹੋਈ ਆ ਅੜਤਾਲੀ ਦਿਨਾਂ ਦੀ, ਅੱਜ ਜਿਹੜੀ ਦੋਸਤੋ ਟਾਈਮਿੰਗ ਹੋ ਗਈ ਆ, ਸਮਾਂ ਹੋ ਗਿਆ।
ਵਿਖਾ ਦੇ, ਥਣਾਂ ਨੂੰ ਹੱਥ ਲਾ ਕੇ
ਆ ਲਓ ਥੋੜ੍ਹੀ ਜਿਹੀ ਅੱਗੇ ਕਰਦੀ ਆ ਜੀ, ਪੱਧਰੇ ਥਾਂ ਤੇ ਕਰਦੀ ਆ ਲਓ।
ਅੱਗੇ ਪੱਧਰੇ ਥਾਂ ਕਰ, ਡੱਕ ਲਾ ਇੱਕ ਮਿੰਟ।
ਹਾਂਜੀ, ਥੋੜ੍ਹਾ ਤੋਰਦੀ ਹੈ ਜੀ।
ਠੀਕ ਹੈ। ਹੁਣ ਵੀ ਫਿਲਹਾਲ ਦੋਸਤੋ ਛੇ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਰੰਗ ਰੁੰਗ ਬਹੁਤ ਪਿਆਰਾ, ਫੇਸ ਕੁਆਲਿਟੀ ਵੇਖੋ, ਬੂਥੀ ਵੇਖੋ, ਛੋਟੇ ਜਿਹੇ ਦੋਸਤੋ ਕੰਨ, ਬੋਦੀ ਵਾਲੀ ਵਹਿੜ ਆ, ਬਿਲਕੁਲ ਡੂੰਘਾਈ ਉਸੇ ਤਰ੍ਹਾਂ ਡੀਪ ਜਿਹੜਾ ਦੋਸਤੋ ਦੋਨਾਂ ਅੱਖਾਂ ਦੇ ਵਿੱਚ ਡੂੰਘਾਈ ਤੁਹਾਨੂੰ ਨਜ਼ਰ ਆਊਗੀ, ਜਿਹੜੀ ਬਰੀਡ ਦੀ ਨਿਸ਼ਾਨੀ ਹੈ ਇਸ ਜਰਸੀ ਦੀ ਪਿਓਰਿਟੀ ਦੀ। ਸੋ ਫੇਸ ਕੁਆਲਿਟੀ ਵੇਖੋ, ਅੱਖਾਂ ਦੇ ਵਿੱਚ ਵੀ ਜਿਵੇਂ ਆਪਾਂ ਦੇਖਦੇ ਨਾ ਦੋਸਤੋ ਨਿੱਕੀਆਂ ਨਿੱਕੀਆਂ ਬਰੀਕ ਬਰੀਕ ਨਿਸ਼ਾਨੀਆਂ ਨੇ, ਉਹ ਸਾਰੀਆਂ ਕਵਰ ਕਰਦੀ ਆ। ਤੇ ਭਰਵੇਂ ਪੇਟ ਦੀ ਆ, ਭਾਰਾ ਪਿੰਡਾ, ਸਰੀਰ ਵਜਨ ਵਟਾ ਵੀ ਪੂਰਾ। ਤੇ ਵੈਸੇ ਘੁਲੀ ਮੁਲੀ ਜੀ ਪਈ ਆ ਦੋਸਤੋ, ਅੱਗੇ ਕਿਸੇ ਵੀਰ ਦਾ ਲੱਕ ਆ ਵੀ ਜੇਕਰ ਨਿਕਲ ਆਉਂਦੀ ਆ ਉਹ ਅੱਗੇ ਪਲੱਸ ਪੁਆਇੰਟ ਆ ਤੁਹਾਡਾ, ਪਰ ਗੱਭਣ ਕਹਿ ਕੇ ਨਹੀਂ ਦਿੱਤੀ ਜਾਊਗੀ, ਖਾਲੀ ਸਮਝ ਕੇ ਕੋਈ ਵੀਰ ਸੌਦਾ ਕਰ ਲੇ। ਉਸੇ ਦਾ ਰੇਟ ਮੰਗਿਆ ਬਾਈ ਹਜ਼ਾਰ ਇਹਦਾ ਮੁੱਲ ਕੀਤਾ ਸੀ, ਵੀਹ ਹਜ਼ਾਰ ਦੀ ਇਹ ਵੀ ਤੁਹਾਨੂੰ ਮਿਲ ਜੂਗੀ। ਸੋ ਇਸੇ ਤਰ੍ਹਾਂ ਹੀ ਬਾਬਾ ਜੀ।
ਇਹ ਜੇ ਤਿੰਨੇ ਇਕੱਠੀਆਂ ਕਿਸੇ ਭੈਣ ਭਰਾ ਨੇ ਲੈਣੀਆਂ ਹੋਣ, ਫੇਰ ਆਪਾਂ ਤਿਹੱਤਰ ਹਜ਼ਾਰ ਵਿੱਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ,
ਤਿਹੱਤਰ ਉਹਦਾ ਪਝੱਤਰ ਬਣਦਾ, ਵੀਹ ਤੇ ਵੀਹ ਚਾਲੀ ਤੇ ਪੈਂਤੀ ਪਝੱਤਰ, ਤੇ ਫੇਰ ਆਪਾਂ ਤਿਹੱਤਰ ਹਜ਼ਾਰ ਦੀਆਂ, ਤਿਹੱਤਰ ਦੇ ਵਿੱਚੋਂ ਹੋਰ ਪੰਜ ਸੌ ਰੁਪਈਆ ਆਪਾਂ ਛੋੜ ਕਰ ਦਾਂਗੇ।
ਵੈਸੇ ਹਾਂਜੀ ਹਾਂਜੀ ਤਿਹੱਤਰ ਹਜ਼ਾਰ ਦੀਆਂ, ਠੀਕ ਹੈ, ਸਾਢੇ ਬਹੱਤਰ ਦੀਆਂ,
ਹਾਂ, ਸਾਢੇ ਬਹੱਤਰ ਹਜ਼ਾਰ ਦੀਆਂ ਜਿਹੜੀਆਂ ਆਪਾਂ ਤਿੰਨੇ ਦੇ ਦਾਂਗੇ, ਕੋਈ ਭੈਣ ਭਰਾ ਇਕੱਠੀਆਂ ਲੈਣ ਵਾਲਾ ਹੋਵੇ ਤੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਾਕੀ ਆਪਣੇ ਘਰ ਨਿਰਖ ਪਰਖ ਕਰਕੇ ਤਸੱਲੀ ਕਰਕੇ ਚੋ ਕੇ ਫੇਰ ਲੈ ਕੇ ਜਾਵੇ।
ਬਿਲਕੁਲ ਬਿਲਕੁਲ
ਹਾਂ, ਕਿਉਂ ਮੈਂ ਵੀ ਗੁਰਦੁਆਰੇ ਡਿਊਟੀ ਕਰਦਾ, ਆਪਾਂ ਕੱਲ੍ਹ ਨੂੰ ਉਹ ਨਹੀਂ ਵੀ ਦੱਸੀਏ ਕੁਛ ਤੇ ਨਿਕਲੇ ਕੁਛ। ਇਹ ਤੁਹਾਨੂੰ ਪਤਾ ਹੀ ਆ ਵਪਾਰੀਆਂ ਦੇ ਬਹੁਤੇ ਕਈ ਵੀਰ ਭਰਾ ਹੁੰਦੇ ਆ, ਚਲੋ ਸਾਰੇ ਨਹੀਂ ਆਪਾਂ ਕਹਿ ਸਕਦੇ, ਵਿੱਚ ਵਧੀਆ ਇਨਸਾਨ ਵੀ ਬਹੁਤ ਹੈਗੇ ਆ, ਜੋ ਕਹਿੰਦੇ ਆ ਉਹ ਸੌ ਪਰਸੈਂਟ ਸੱਚ ਹੀ ਹੁੰਦਾ।
ਨਿਕਲੇ ਕੁਛ ਸਾਰੇ। ਜੀ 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 ਬਿਲਕੁਲ ਬਿਲਕੁਲ
ਤੇ ਆਪਾਂ ਵੀ ਮੁੱਲ ਵਾਲੀ ਗੱਲ ਨਹੀਂ ਕੀਤੀ ਵੀ ਇਹਦਾ ਪੰਤਾਲੀ ਕਰ ਲਓ, ਪੰਜਾਹ ਕਰ ਲਓ, ਤੇ ਮੁੜ ਕੇ ਆਖਣਾ ਵੀਹ ਲੈ ਲਓ, ਤੀਹ ਲੈ ਲਓ।
ਜੀ।
ਤੇ ਭੈਣ ਭਰਾ ਜੀ ਸਦਕੇ ਆਵੇ, ਫੋਨ ਕਰਨ ਵੀਰ ਭਰਾ ਜਿੰਨੇ ਵੀ, ਸਾਰਿਆਂ ਨੂੰ ਜੀ ਆਇਆਂ ਨੂੰ ਮਾਣ ਤਾਣ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ
ਤੇ ਬਾਕੀ ਕਿਸੇ ਨੇ ਚੋ ਕੇ ਤਸੱਲੀ ਕਰਨੀ ਆਪਣੀ, ਤੇ ਕੋਈ ਭੈਣ ਭਰਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਜੀ, ਬਿਲਕੁਲ
ਹਾਂ, ਕਿਸੇ ਨੂੰ ਨਿਰਾਸ਼ ਨਹੀਂ ਆਪਾਂ ਮੋੜਦੇ, ਆਏ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਕਰਾਂਗੇ ਜੀ।
ਹਾਂ
ਫਿਲਹਾਲ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ ਜੀ।
ਹਾਂਜੀ, ਨੰਬਰ ਆਪਣਾ ਜੇ ਬਾਹਠ ਅੱਠ ਚੌਂਤੀ ਸੱਠ ਤਿੰਨ ਚਾਲੀ, ਤੇ ਦੂਜਾ ਕਾਕੇ ਦਾ ਨੰਬਰ ਵੀ ਨੋਟ ਕਰ ਲਓ, ਛਿਹੱਤਰ ਪੰਜ ਅਠਾਸੀ ਚਾਲੀ ਇੱਕ ਛੱਬੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਹਾਂ, ਪਹਿਲੇ ਨੰਬਰ 'ਤੇ ਮੇਰੇ ਨਾਲ ਕਨੈਕਟ ਕਰ ਲੈਣ। ਕੱਲ੍ਹ ਐਤਵਾਰ ਛੁੱਟੀ ਹੈ, ਮੈਂ ਕੱਲ੍ਹ ਸਾਰਾ ਦਿਨ ਘਰ ਆ, ਅੱਜ ਵੀ ਘਰ ਆ।
ਠੀਕ ਹੈ,
ਹਾਂ, ਫਿਰ ਸੋਮਵਾਰ ਮੈਂ ਡਿਊਟੀ ਚੱਲ ਜਾਣਾ, ਅਤੇ ਕੱਲ੍ਹ ਸਾਰਾ ਦਿਨ ਮੈਨੂੰ ਕੋਈ ਇੱਥੇ ਮਿਲ ਸਕਦਾ, ਮੈਂ ਘਰ ਫਰੀ ਹਾਂ ਕੱਲ੍ਹ, ਕੋਈ ਵੀ ਭੈਣ ਭਰਾ ਆਵੇ।
ਬਿਲ ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਓਕੇ ਜੀ, ਓਕੇ, ਮਿਹਰਬਾਨੀ ਬਾਬਾ ਜੀ।
ਹਾਂ, ਕੋਈ ਸ਼ਾਮ ਨੂੰ ਭਾਵੇਂ ਤਸੱਲੀ ਕਰ ਲਏ ਚੋ ਕੇ, ਅਤੇ ਦੂਰੋਂ ਨੇੜਿਓਂ ਜਿਹੜਾ ਵੀ ਭੈਣ ਭਰਾ ਆਊਗਾ, ਕੋਈ ਨਹੀਂ ਮਾਣ ਤਾਣ ਜ਼ਰੂਰ ਕਰਾਂਗੇ। ਬਾਕੀ ਤੁਹਾਡੇ ਚੈਨਲ 'ਤੇ ਤੇ ਤੁਹਾਨੂੰ ਪਤਾ ਹੀ ਆ ਕੰਮ ਵਧੀਆ, ਮਹਾਰਾਜ ਦੀ ਕਿਰਪਾ ਵਾ ਮਾਲਕ ਦੀ।
ਬਿਲਕੁਲ ਬਿਲਕੁਲ ਜੀ,
ਹਾਂ, ਪਹਿਲੇ ਨੰਬਰ 'ਤੇ ਚੈਨਲ 'ਤੇ ਬਥੇਰੇ ਹੋਰ ਵੀ ਆ, ਜਿਹੜਾ ਕਿਸੇ ਨੇ ਕੁਛ ਦੱਸਣਾ, ਕਿਸੇ ਨੇ ਕੁਛ ਦੱਸਣਾ, ਅਤੇ ਪਰ ਆਪਾਂ ਹੁਣ ਚੌਥੀ ਵੀਡੀਓ ਤੁਹਾਨੂੰ ਵੀ ਪਤਾ ਹੀ ਆ, ਆਪਾਂ ਜੋ ਦੱਸਿਆ ਸੌ ਪਰਸੈਂਟ ਹੀ ਦੱਸਿਆ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ ਸਹੀ ਹੈ, ਸੌ ਪਰਸੈਂਟ ਬਿਲਕੁਲ ਜੀ।
ਅਤੇ ਸਾਰੇ ਜਿਹੜੇ ਵੀਰ ਭਰਾ ਬਾਹਰ ਵਿਦੇ ਦੇਸਾਂ ਵਿਦੇਸਾਂ ਦੇ ਵਿੱਚ ਸੰਧੂ ਚੈਨਲ ਨੂੰ ਵੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ ਇਹ ਅੱਜ ਤਿੰਨ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਬਾਬਾ ਜੀ ਹੁਣਾਂ ਦੇ ਘਰੋਂ।
ਸੋ ਪਸ਼ੂ ਜਿਹੜੇ ਦੋਸਤੋ ਇੱਥੇ ਵਪਾਰ ਦਾ ਕੰਮ ਨਹੀਂ ਹੈਗਾ, ਮੈਂ ਜਿੱਦਾਂ ਪਹਿਲਾਂ ਜ਼ਿਕਰ ਕਰਤਾ ਸੀਗਾ, ਬਾਰ-ਬਾਰ ਆਪਾਂ ਉਹ ਗੱਲਾਂ ਨਾ ਦੁਹਰਾਈਏ। ਫਿਲਹਾਲ ਤਿੰਨ ਪਸ਼ੂ ਆ, ਨੰਬਰ ਸਕਰੀਨ ਤੇ ਚੱਲਦੇ ਆ। ਰੇਟ ਭਾਅ ਪੜਤਾ ਵੀ ਜਾਇਜ਼ ਆ, ਜੈਨੂਅਨ ਆ। ਛੋਟੇ ਫਾਰਮਰ ਵੀਰਾਂ ਵਾਸਤੇ ਵੀ ਜਿਹਨੇ ਜ਼ਿਆਦਾ ਵਧੇਰੇ ਪੈਸੇ ਨਹੀਂ ਲਾਉਣੇ। ਇੱਕ ਦੋਸਤੋ ਟਾਈਮ ਸਾਰਨ ਵਾਲੀ ਵੀ ਗੱਲ ਹੈਗੀ, ਕਈ ਵੀਰਾਂ ਦੇ ਪਸ਼ੂ ਕੋਈ ਦੋ ਚਾਰ ਮਹੀਨਿਆਂ ਬਾਅਦ ਸੂੰਦੇ ਆ, ਉਹਨਾਂ ਨੇ ਵੀ ਜਿਹੜਾ ਦੋਸਤੋ ਦੁੱਧ ਦਾ ਸਰਦਾ ਵਰਦਾ ਘੱਟ ਆ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਜੇ। ਰੇਟ ਜੈਨੂਅਨ ਆ, ਜਾਇਜ਼ ਆ। ਇੱਕ ਜਿਹੜੀ ਮਹੀਨੇ ਦੀ ਸੂਈ ਵੈੜ ਇਹ ਵੀ ਚੰਗੀ ਖਾਸੀ ਆ। ਜ਼ਰੂਰ ਆਣ ਕੇ ਜਿੱਦਾਂ ਮਰਜ਼ੀ ਕੋਈ ਤਸੱਲੀ ਵੀਰ ਕਰਕੇ ਆਪਦੀ ਨਰਕ ਪਰਖ ਕਰ ਲੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।